ਮਾਤਮ ਦੀਆਂ ਇਹ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੇ ਡਾਕਟਰ ਨਵਦੀਪ ਸਿੰਘ ਦੇ ਘਰ ਦੀਆਂ ਨੇ, ਜਿੱਥੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਬੀਤੇ ਦਿਨੀ ਦਿੱਲੀ ਦੇ ਮੌਲਾਨਾ ਆਜ਼ਾਦ ਮੈਡੀਕਲ ਕਾਲਜ ਵਿਖੇ ਐਮਡੀ ਦੀ ਪੜ੍ਹਾਈ ਕਰ ਰਹੇ ਡਾਕਟਰ ਨਵਦੀਪ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ। ਪਿਤਾ ਨੇ ਦੱਸਿਆ ਕਿ ਨਵਦੀਪ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਸੀ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਸੀ ਅਤੇ ਨੌਜਵਾਨਾਂ ਨੂੰ ਵੀ ਪੜ੍ਹਾਈ ਦੇ ਵਿੱਚ ਅੱਗੇ ਵਧਣ ਲਈ ਪ੍ਰੇਰਿਤ ਕਰਦਾ ਸੀ। ਜਿਸ ਦਿਨ ਉਸ ਦੀ ਮੌਤ ਹੋਈ ਹੈ, ਉਸ ਦਿਨ ਨਵਦੀਪ ਦੀ ਮਾਤਾ ਦਾ ਜਨਮਦਿਨ ਸੀ। ਆਪਣੀ ਮਾਤਾ ਦੇ ਜਨਮਦਿਨ ਦੇ ਮੌਕੇ ਹੀ ਪਰਿਵਾਰ ਨੂੰ ਨਵਦੀਪ ਦੀ ਮੌਤ ਦੀ ਦੁੱਖ ਭਰੀ ਖਬਰ ਮਿਲਦੀ ਹੈ ਕਿ ਨਵਦੀਪ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਇਹ ਵੱਡਾ ਸਵਾਲ ਹੈ ਕਿ ਨਵਦੀਪ ਨੇ ਅਜਿਹਾ ਕਦਮ ਕਿਉਂ ਚੁੱਕਿਆ ਜਾਂ ਫਿਰ ਉਸ ਦੀ ਮੌਤ ਦੇ ਪਿੱਛੇ ਕੀ ਕਾਰਨ ਨੇ। ਪਿਤਾ ਦੇ ਬੋਲ ਸੁਣੀਏ ਤਾਂ ਇੰਜ ਲੱਗਦਾ ਹੈ ਕਿ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਨਵਦੀਪ ਇਹ ਕਦਮ ਕਿਵੇਂ ਚੁੱਕ ਸਕਦਾ ਹੈ।
ਮੁਕਤਸਰ ਦੇ ਬੱਚਿਆਂ ਲਈ ਉਹ ਪ੍ਰੇਰਨਾ ਸਰੋਤ ਸੀਗਾ। ਬੱਚਿਆਂ ਨੂੰ ਅਕਸਰ ਹੀ ਉਹ ਇਹ ਕਹਿੰਦਾ ਸੀਗਾ ਕਿ ਜੇ ਮੈਂ ਪੜ੍ਹ ਕੇ ਡਾਕਟਰ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ। ਮੁਕਤਸਰ ਦੇ ਬੱਚਿਆਂ ਨੂੰ ਤਾਂ ਖਾਸ ਤੌਰ ਤੇ ਮੋਟੀਵੇਟ ਕੀਤਾ। ਵੈਸੇ ਉਹ ਹਰੇਕ ਬੱਚੇ ਨੂੰ ਇਹ ਕਹਿੰਦਾ ਸੀਗਾ ਕਿ ਬੱਚਿਆਂ ਦਾ ਕੰਮ ਇੱਕੋ ਹੀ ਹੁੰਦਾ, ਪੜ੍ਹੋ ਤੇ ਅੱਗੇ ਵਧੋ। ਉਹ ਕਹਿੰਦਾ ਹੀ ਸੀਗਾ ਕਿ ਜੇ ਮੈਂ ਪੜ੍ਹ ਕੇ ਕੁਝ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ। ਸੋ ਬੱਚੇ ਬਹੁਤ ਜ਼ਿਆਦਾ ਉਹਦੇ ਤੋਂ ਪ੍ਰਭਾਵਿਤ ਸੀਗੇ, ਬਹੁਤ ਜ਼ਿਆਦਾ ਮੋਟੀਵੇਟ ਕਰਦਾ ਸੀ। ਮੈਂ ਵੀ ਕਿਤੇ ਵੀ ਭਾਸ਼ਣ ਦਿੰਦਾ ਸੀਗਾ ਤਾਂ ਉਹਦੀ ਉਦਾਹਰਨ ਦਿੰਦਾ ਸੀ ਬੱਚਿਆਂ ਨੂੰ ਕਿ ਬੱਚਿਓ, ਨਵਦੀਪ ਦਾਲ ਰੋਟੀ ਖਾਣ ਵਾਲਾ ਬੱਚਾ ਹੈ, ਜੇ ਉਹ ਪੜ੍ਹ ਕੇ ਪ੍ਰਾਪਤੀਆਂ ਕਰ ਸਕਦਾ ਤਾਂ ਸਾਰੇ ਬੱਚੇ ਹੀ ਕਰ ਸਕਦੇ। ਲਾਸਟ ਵਾਰੀ ਸ਼ਨੀਵਾਰ ਸਵੇਰੇ 7 ਵਜੇ ਮੇਰੀ ਗੱਲ ਹੋਈ ਉਹਦੇ ਨਾਲ। 7 ਵਜੇ ਆਮ ਤੌਰ ਤੇ ਮੈਂ ਉਹਨੂੰ ਉਠਾਉਂਦਾ ਸੀਗਾ ਵੀ ਉੱਠ ਜਾ, ਕਿਉਂਕਿ 9 ਵਜੇ ਉਹਨੇ ਜਾਣਾ ਹੁੰਦਾ ਸੀਗਾ। 8 ਵਜੇ ਉਹਨੇ ਆਪਦੀ ਮੰਮੀ ਨੂੰ ਹੈਪੀ ਬਰਥਡੇ ਦਾ ਮੈਸੇਜ ਭੇਜਿਆ WhatsApp ਤੇ, ਕਿਉਂਕਿ ਉਸ ਦਿਨ ਉਹਦੀ ਮੰਮੀ ਦਾ ਜਨਮ ਦਿਨ ਸੀਗਾ। ਫਿਰ ਉਹ ਤੋਂ ਬਾਅਦ ਰਾਤ ਨੂੰ 9 ਵਜੇ ਹੀ ਸਾਡੀ ਗੱਲ ਹੁੰਦੀ ਸੀ ਹਰ ਰੋਜ਼। ਪਰ ਸ਼ਨੀਵਾਰ ਜਦੋਂ ਉਹਨੇ ਸਾਡਾ ਫੋਨ ਨਹੀਂ ਚੱਕਿਆ, ਫਿਰ ਅਸੀਂ ਸਾਰੀ ਰਾਤ ਹੀ ਟਰਾਈ ਕਰਦੇ ਰਹੇ ਹਾਂ। ਉਹਨੇ ਸਾਰੀ ਰਾਤ ਹੀ ਸਾਡਾ ਫੋਨ ਨਹੀਂ ਚੱਕਿਆ ਤਾਂ ਸਵੇਰੇ 6 ਵਜੇ ਅਸੀਂ ਕਿਸੇ ਰਿਸ਼ਤੇਦਾਰ ਨੂੰ ਭੇਜਿਆ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਕਮਰਾ ਅੰਦਰੋਂ ਬੰਦ ਹੈ ਤੇ ਬੱਚਾ ਹੈ ਅੰਦਰ ਹੀ ਹੈ, ਪਰ ਸਾਡਾ ਫੋਨ ਨਹੀਂ ਚੱਕ ਰਿਹਾ। ਫਿਰ ਸਾਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਮਾੜੀ ਘਟਨਾ ਹੋ ਗਈ ਹੈ। ਸਾਡੇ ਕਹਿਣ ਤੇ ਪੁਲਿਸ ਨੇ ਗੇਟ ਤੋੜਿਆ ਤੇ ਅੰਦਰੋਂ ਬੱਚੇ ਦੀ ਲਾਸ਼ ਬਰਾਮਦ ਹੋਈ ਹੈ। ਦਿੱਲੀ ਉਹ ਪਿਛਲੇ 7 ਸਾਲਾਂ ਤੋਂ ਰਹਿ ਰਿਹਾ ਸੀਗਾ। MBBS ਵੀ ਉੱਥੋਂ ਕੀਤੀ ਲਗਭਗ 6 ਸਾਲ, 1 ਸਾਲ MD ਦਾ ਹੋ ਗਿਆ ਸੀਗਾ ਔਰ ਬਹੁਤ ਹੀ ਉਹ ਉਤਸ਼ਾਹਿਤ ਸੀਗਾ। ਉਹ ਕਹਿੰਦਾ ਸੀ ਵੀ ਹੋਰ 2 ਸਾਲਾਂ 'ਚ MD ਪੂਰੀ ਕਰਕੇ ਤੇ ਮੈਂ ਕਿਸੇ ਚੰਗੇ ਹਸਪੀਟਲ ਦੇ ਵਿੱਚ ਜੌਬ ਕਰੂੰਗਾ ਔਰ ਲੋਕਾਂ ਦੀ ਸੇਵਾ ਕਰੂੰਗਾ।
ਟੈਨਸ਼ਨ?
ਕਿਸੇ ਤਰ੍ਹਾਂ ਦੀ ਵੀ ਟੈਨਸ਼ਨ ਦੀ ਗੱਲ ਉਹਨੇ ਘੱਟੋ ਘੱਟ ਸਾਡੇ ਨਾਲ ਸਾਂਝੀ ਨਹੀਂ ਕੀਤੀ। ਹੋ ਸਕਦਾ ਕਿ ਆਪਦੇ ਨਾਲ ਵਾਲੇ ਸਾਥੀਆਂ ਨਾਲ ਕਰਦਾ ਹੋਵੇ, ਉਹਦੇ ਨਾਲ ਦੇ ਸਾਥੀਆਂ ਨੂੰ ਪਤਾ ਹੋਵੇ ਤਾਂ ਸਾਨੂੰ ਨਹੀਂ ਪਤਾ, ਪਰ ਸਾਡੇ ਨਾਲ ਹਮੇਸ਼ਾ ਉਹ ਚੜ੍ਹਦੀ ਕਲਾ 'ਚ ਹੀ ਰਿਹਾ ਔਰ ਆਪਦੇ ਫਿਊਚਰ ਪਲਾਨਿੰਗ ਦੀ ਗੱਲ ਹੀ ਕਰਦਾ ਸੀਗਾ ਕਿ ਮੈਂ ਪੜ੍ਹ ਲਿਖ ਕੇ ਵਧੀਆ ਡਾਕਟਰ ਬਣਨਾ, ਮੈਂ ਵਧੀਆ ਕੰਮ ਸਿੱਖਣਾ।